ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੇ ਇੱਕ ਛੋਟੀ ਜਿਹੀ ਗੱਲਬਾਤ ਕਰਨੀ ਹੈ। ਜਦੋਂ ਉਹਨਾਂ ਦੀ ਸ਼ਹਾਦਤ ਦੀ ਗੱਲ ਕੀਤੀ ਜਾਂਦੀ ਹੈ, ਜੇ ਕਿਸੇ ਹਿੰਦੂ ਵੀਰ ਦੇ ਕੋਲੋਂ ਪੁੱਛੋਗੇ, ਉਹ ਕਹਿੰਦਾ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਸ਼ਹਾਦਤ ਹਿੰਦੂ ਧਰਮ, ਜਾਣੀ ਕਿ ਆਪਣੇ ਹਿੰਦੂ ਧਰਮ ਲਈ ਸ਼ਹਾਦਤ ਦਿੱਤੀ ਹੈ। ਮਤਲਬ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਹਿੰਦੂ ਸੀ ਤੇ ਹਿੰਦੂਆਂ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਜਦੋਂ ਤੁਸੀਂ ਕਿਸੇ ਸਿੱਖ ਦੇ ਕੋਲੋਂ ਪੁੱਛੋਗੇ, ਉਹ ਕਹਿੰਦੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਿੱਖ ਨੇ, ਉਹਨਾਂ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਹੈ। ਹਾਲਾਂਕਿ ਜਿਹੜੀ ਸ਼ਹਾਦਤ ਹੈ, ਉਹ ਮਨੁੱਖੀ ਅਧਿਕਾਰਾਂ ਦੇ ਲਈ ਸ਼ਹਾਦਤ ਦਿੱਤੀ ਗਈ ਹੈ। ਇੱਕ ਵੱਖਰਾ ਮਜ਼ਹਬ ਹੈ ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੱਖ ਮਜ਼ਹਬ ਦੇ ਬਾਨੀ ਨੇ। ਇੱਕ ਇੱਥੇ ਮੈਂ ਬੇਨਤੀ ਕਰ ਦਿੰਦਾ, ਬਹੁਤੇ ਵੱਡੇ ਵੱਡੇ ਵਿਦਵਾਨ ਮਜ਼ਹਬ ਨੂੰ ਧਰਮ ਕਹਿੰਦੇ ਨੇ। ਮੈਂ ਬੇਨਤੀ ਕਰਾਂ, ਧਰਮ ਇੱਕੋ ਹੀ ਹੈ, ਉਹਦਾ ਹਿੰਦੂ, ਮੁਸਲਮ, ਈਸਾਈ, ਸਿੱਖ ਦੇ ਨਾਲ ਕੋਈ ਮਤਲਬ ਨਹੀਂ। ਮਜ਼ਹਬ ਵੱਖਰੇ ਵੱਖਰੇ ਨੇ। ਮਜ਼ਹਬ ਵੱਖਰੇ ਵੱਖਰੇ ਤਾਂ ਨੇ ਕਿ ਜਿਹੜੇ ਸਿਧਾਂਤ ਨੇ ਉਹਨਾਂ ਮਜ਼ਹਬਾਂ ਦੇ ਵੱਖਰੇ ਵੱਖਰੇ ਨੇ। ਜਦੋਂ ਤੁਸੀਂ ਸਿੱਖ ਮਜ਼ਹਬ ਦੀ ਗੱਲ ਕਰਦੇ ਹੋ, ਉਦੋਂ ਸਿੱਖ ਮਜ਼ਹਬ ਦੇ ਜਿਹੜੇ ਸਿਧਾਂਤ ਨੇ ਉਹ ਵੱਖਰੇ ਨੇ, ਕਿਸੇ ਦੇ ਨਾਲ ਮੇਲ ਨਹੀਂ ਖਾਂਦੇ। ਮੈਂ ਦੋ ਤਿੰਨ ਬੇਨਤੀਆਂ ਕਰਨੀਆਂ ਨੇ। ਸੰਦੀਪ ਥਾਪਰ ਤੇ ਜਿਹੜਾ ਹਮਲਾ ਹੋਇਆ, ਉਹਦੇ ਤੇ ਹਮਲਾ ਤਾਂ ਕੀਤਾ ਗਿਆ, ਕਹਿੰਦੇ ਉਹ ਸਿੱਖਾਂ ਦੇ ਵਿਰੁੱਧ ਬੋਲਦਾ ਸੀ, ਗੁਰੂ ਸਾਹਿਬਾਨ ਦੇ ਵਿਰੁੱਧ ਬੋਲਦਾ ਸੀ। ਉਹਦੀ ਇੱਕ ਛੋਟੀ ਜਿਹੀ ਮੈਂ ਕਲਿੱਪ ਸੁਣੀ ਹੈ, ਉਹਦੇ ਵਿੱਚ ਉਹ ਕਹਿੰਦਾ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹਿੰਦੂ ਸੀ, ਜਾਣੀ ਕਿ ਸਾਡੇ ਗੁਰੂ ਸੀ, ਸਾਡੇ ਲਈ ਉਹਨਾਂ ਨੇ ਸ਼ਹਾਦਤ ਦਿੱਤੀ। ਉਹਨੇ ਇਹ ਸ਼ਬਦ ਵਰਤੇ। ਮੈਂ ਉਸ ਬਿਆਨ ਦੇ ਨਾਲ ਤਾਂ ਸਹਿਮਤ ਨਹੀਂ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਡੇ ਮਜ਼ਹਬ ਦੇ ਬਾਨੀ ਨੇ, ਸਿੱਖ ਮਜ਼ਹਬ ਦੀ ਸ਼ੁਰੂਆਤ ਕੀਤੀ ਹੈ ਉਹਨਾਂ ਨੇ, ਇਹ 'ਚ ਕੋਈ ਸ਼ੱਕ ਨਹੀਂ। ਤੇ ਬਹੁਤੇ ਜਿਹੜੇ ਸੱਜਣ ਕਾਮਰੇਡ ਕਹਿ ਲਈਏ ਜਾਂ ਨਾਸਤਿਕ ਆਪਣੇ ਆਪ ਨੂੰ ਅਖਵਾਉਂਦੇ ਨੇ, ਉਹ ਇਹ ਵੀ ਕਹਿੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਕੋਈ ਮਜ਼ਹਬ ਨਹੀਂ ਚਲਾਇਆ। ਮਜ਼ਹਬ ਨਹੀਂ ਚਲਾਇਆ, ਇਹ ਤਾਂ ਸਹੀ ਹੈ, ਪਰ ਜਿਹੜੇ ਸਿਧਾਂਤ ਨੇ ਉਹ ਮਜ਼ਹਬ ਦੇ ਮੁਤਾਬਕ ਵੱਖਰੇ ਕੀਤੇ ਹੈ। ਅਸਲ ਮਜ਼ਹਬ ਚਲਾਉਣ ਤੋਂ ਭਾਵ ਇਹ ਹੈ, ਗੁਰੂ ਨਾਨਕ ਪਾਤਸ਼ਾਹ ਨੇ ਕੋਈ ਵੱਖਰੇ ਰੱਬ ਦੀ ਗੱਲ ਨਹੀਂ ਕੀਤੀ, ਕੋਈ ਵੱਖਰੇ ਧਰਮ ਦੀ ਗੱਲ ਨਹੀਂ ਕੀਤੀ।
ਜਿਹੜੇ ਸਿਧਾਂਤ ਦਿੱਤੇ ਨੇ, ਅਸੀਂ ਉਹਨਾਂ ਤੇ ਪਹਿਰਾ ਦੇਣਾ। ਮੈਂ ਹੁਣ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਗੱਲ ਸਮਝ ਵਿੱਚ ਆ ਜਾਏ। ਜਦੋਂ ਸਾਡੀ ਕੌਮ ਦੇ ਕੁਝ ਸਿੱਖ ਵਿਦਵਾਨ ਜਾਂ ਆਮ ਸਿੱਖ ਇਹ ਕਹਿੰਦੇ ਨੇ ਕਿ ਸਿੱਖ ਕੌਮ ਵੱਖਰੀ ਕੌਮ ਹੈ, ਤੇ ਹਿੰਦੂ ਸਮਾਜ ਵਿੱਚੋਂ ਕੁਝ ਵੀਰ ਇਹ ਕਹਿੰਦੇ ਨੇ ਕਿ ਸਿੱਖ ਮਜ਼ਹਬ ਹਿੰਦੂ ਮਜ਼ਹਬ ਦੇ ਵਿੱਚੋਂ ਪੈਦਾ ਹੋਇਆ। ਹੁਣ ਇਹ ਬਹੁਤ ਵੱਡੀ ਉਲਝਣ ਤਾਣੀ ਹੈ। ਉਹ ਕਿਉਂ ਕਹਿੰਦੇ ਨੇ ਕਿ ਸਿੱਖ ਮਜ਼ਹਬ ਹਿੰਦੂ ਮਜ਼ਹਬ ਵਿੱਚੋਂ ਪੈਦਾ ਹੋਇਆ, ਤੇ ਜਿਹੜੇ ਸਾਡੇ ਸਿੱਖ ਨੇ ਉਹਨਾਂ ਨੂੰ ਸਮਝ ਕਿਉਂ ਨਹੀਂ ਆ ਰਹੀ? ਇਹ ਬਹੁਤ ਵੱਡੀ ਦੁਵਿਧਾ ਹੈ। ਮੈਂ ਇੱਕ ਬੇਨਤੀ ਕਰਦਾ, ਸਿੱਖ ਮਜ਼ਹਬ ਹਿੰਦੂ ਮਜ਼ਹਬ ਵਿੱਚੋਂ ਪੈਦਾ ਨਹੀਂ ਹੋਇਆ, ਤੇ ਇਹ ਜੇ ਕੋਈ ਵੀਰ ਕਹਿੰਦਾ ਵੀ ਹੈ, ਉਹ ਥੋੜ੍ਹਾ ਬਹੁਤਾ ਸਮਝਣ ਦੀ ਕੋਸ਼ਿਸ਼ ਕਰੇ। ਪ੍ਰੋਬਲਮ ਕੀ ਹੈ, ਰਲਗੱਡ ਕਿੱਥੇ ਹੋਇਆ? ਮੈਂ ਆਪਣਿਆਂ ਨੂੰ ਕਹਿਣਾ, ਮੈਂ ਕਿਸੇ ਹੋਰ ਕਮਿਊਨਿਟੀ ਨੂੰ ਜਾਂ ਕਿਸੇ ਹੋਰ ਮਜ਼ਹਬ ਨੂੰ ਨਹੀਂ ਕਹਿੰਦਾ। ਜੇ ਅਸੀਂ ਇਹ ਮੰਨਦੇ ਹਾਂ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਸਿੱਖ ਮਜ਼ਹਬ ਇੱਕ ਵੱਖਰਾ ਮਜ਼ਹਬ ਹੈ, ਫਿਰ ਸਾਡੇ ਜਿਹੜੇ ਸਿਧਾਂਤ ਨੇ ਉਹ ਵੱਖਰੇ ਨੇ। ਕੀ ਸਾਡੇ ਸਿਧਾਂਤ ਅੱਜ ਵੱਖਰੇ ਨੇ? ਤਿੰਨ ਸੰਸਕਾਰ ਨੇ ਸਿੱਖ ਰਹਿਤ ਮਰਿਆਦਾ ਦੇ ਵਿੱਚ: ਜਨਮ ਸੰਸਕਾਰ, ਆਨੰਦ ਸੰਸਕਾਰ ਤੇ ਮਰਨ ਸੰਸਕਾਰ। ਇਹ ਕਰਨ ਦੇ ਲਈ ਰਹਿਤ ਮਰਿਆਦਾ ਵਿੱਚ ਕੀ ਲਿਖਿਆ ਹੋਇਆ ਹੈ? ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਦੋਂ ਵੀ ਅਸੀਂ ਇਹ ਕਹਿ ਲਈਏ ਸ਼ੁਕਰ ਅਰਦਾਸ ਕਰਕੇ ਕਰਨਾ ਹੈ, ਕੜਾਹ ਪ੍ਰਸਾਦ ਦੀ ਦੇਗ ਵਰਤਾ ਕੇ। ਆਨੰਦ ਸੰਸਕਾਰ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਕਰਾਉਣੇ ਜਦੋਂ ਸਾਡੀ ਮੈਰਿਜ ਹੁੰਦੀ ਹੈ। ਮਰਨ ਸੰਸਕਾਰ ਵੀ ਰਹਿਤ ਮਰਿਆਦਾ ਦੇ ਮੁਤਾਬਕ ਪਾਵਨ ਬਾਣੀ ਦਾ ਪਾਠ ਕਰਕੇ। ਇੱਕ ਲਿਮਟ ਦੀ ਮਰਜ਼ਾਦਾ ਬਣਾਈ ਹੈ। ਜੇ ਅਸੀਂ ਜਨਮ ਦਿਨ ਮਨਾਉਣਾ ਤਾਂ ਵੀ ਅਸੀਂ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਮਨਾਉਣਾ, ਉੱਥੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਹੈ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮੇਰੀ ਵਿਚਾਰਧਾਰਾ ਤਾਂ ਹੋਰ ਵੀ ਬਹੁਤ ਉੱਚੀ ਚਲੀ ਗਈ। ਮੈਂ ਇਨਸਾਨ ਨੂੰ ਇਨਸਾਨ ਵੇਖਦਾ, ਇਨਸਾਨ ਦੇ ਵਿੱਚ ਇਨਸਾਨਾਂ ਵਾਲੇ ਗੁਣ ਵੇਖਦਾ, ਉਹਦੇ ਵਿੱਚ ਇਨਸਾਨੀਅਤ ਹੈ ਜਾਂ ਨਹੀਂ ਮੈਂ ਉਹ ਵੇਖਦਾ।
ਹੁਣ ਜਿਹੜੇ ਸਾਡੀ ਕੌਮ ਦੇ ਘੜੰਮ ਚੌਧਰੀ ਇਹ ਕਹਿੰਦੇ ਨੇ ਕਿ ਸਿੱਖ ਕੌਮ ਵੱਖਰੀ ਕੌਮ ਹੈ, ਹੁਣ ਸਵਾਲ ਕਰਨ ਲੱਗਾ, ਟਿਕਾ ਕੇ ਕਰੂੰਗਾ ਤੇ ਕੰਨ ਕਰਕੇ ਸੁਣ ਲਿਓ, ਫਿਰ ਜਵਾਬ ਦਿਓ। ਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਬੱਚਾ ਪੈਦਾ ਹੁੰਦਾ ਹੈ, ਅਸੀਂ ਉਦੋਂ ਸ਼ੁਰੂਆਤ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਕਰਦੇ ਹਾਂ ਜਾਂ ਹਿੰਦੂ ਨਿਜ਼ਮ, ਹਿੰਦੂ ਮਜ਼ਹਬ ਦੇ ਮੁਤਾਬਕ ਕਰਦੇ ਹਾਂ? ਬੱਚਾ ਪੈਦਾ ਹੋਣ ਵੇਲੇ ਕੀ ਕਰਦੇ ਹਾਂ ਅਸੀਂ, ਪਤਾ ਸਾਨੂੰ? ਗੁੜ੍ਹਤੀ ਦੇ ਦਿਓ ਜੀ, ਮਾਂ ਦੇਊਗੀ, ਪਿਓ ਦੇਊਗਾ, ਭਰਾ ਦੇਊਗਾ, ਕੋਈ ਰਿਸ਼ਤੇਦਾਰ ਦੇਊਗਾ, ਜਾਂ ਜਿਹੜਾ ਅਕਲਮੰਦ ਹੋਵੇ, ਬਹੁਤਾ ਸੋਹਣਾ ਹੋਵੇ, ਉਹ ਦੇਊਗਾ। ਇਹ ਹੋ ਰਿਹਾ ਨਾ। ਉੱਥੇ ਅਰਦਾਸ ਤਾਂ ਸ਼ੁਰੂਆਤ ਕੀਤੀ ਜਾਂਦੀ ਹੈ? ਬਿਲਕੁਲ ਨਹੀਂ। ਫਿਰ ਅਸੀਂ ਕਿੱਦਾਂ ਕਹਿਤਾ ਜੀ ਅਸੀਂ ਵੱਖਰੀ ਕੌਮ ਹਾਂ? ਆਨੰਦ ਕਾਰਜ ਸਾਡੇ ਜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੁੰਦੇ ਨੇ, ਆਨੰਦ ਕਾਰਜ ਕਿਹਦਾ ਹੁੰਦਾ ਜੀ? ਸਿੱਖ ਦਾ ਹੁੰਦਾ। ਜਿਹੜੇ ਆਨੰਦ ਕਾਰਜ ਅੱਜ ਹੋ ਰਹੇ ਨੇ, ਉਹ ਸਿੱਖਾਂ ਦੇ ਹੋ ਰਹੇ ਨੇ। ਨਾ ਲੜਕੀ ਦਾ ਅੰਮ੍ਰਿਤ ਛਕਿਆ, ਜਾਣੀ ਕਿ ਬੇਟੀ ਦਾ, ਨਾ ਬੇਟੇ ਦਾ। ਦੋਨੋਂ ਕਈ ਵਾਰੀ ਕਲੀਨ ਸ਼ੇਵ ਹੁੰਦੇ ਆ, ਸਿਰ ਤੇ ਪੱਗ ਵੀ ਨਹੀਂ ਹੁੰਦੀ। ਮੈਂ ਇਹ ਕੱਟੜਤਾ ਦੇ ਨਾਲ ਸਹਿਮਤ ਨਹੀਂ, ਪਰ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਕਹਿੰਦੇ ਅਸੀਂ ਸਿੱਖ ਕੌਮ ਵੱਖਰੀ ਕੌਮ ਹੈ, ਮੈਂ ਉਹਨਾਂ ਦੀ ਗੱਲ ਕਰਦਾ। ਫਿਰ ਤੁਸੀਂ ਜਨਮ ਦਿਨ ਮਨਾਉਂਦੇ ਹੋ, ਜਿਹੜਾ ਕੇਕ ਕੱਟਿਆ ਜਾਂਦਾ ਹੈ ਉਹ ਸਿੱਖ ਸਿਧਾਂਤਾਂ ਦੇ ਮੁਤਾਬਕ ਹੈ ਜਾਂ ਪੱਛਮੀ ਈਸਾਈ ਕਮਿਊਨਿਟੀ ਦੇ ਵਿੱਚੋਂ ਆਇਆ ਹੋਇਆ ਉਹਨਾਂ ਦਾ ਸੱਭਿਆਚਾਰ ਹੈ? ਕਿ ਉਹ ਸਾਡਾ ਕਲਚਰ ਹੈ, ਉਹ ਸਾਡਾ ਸੱਭਿਆਚਾਰ ਹੈ? ਇਹ ਸੱਚ ਹੈ ਕਿ ਝੂਠ ਹੈ? ਦੂਜੀ ਗੱਲ, ਜਦੋਂ ਸਿੱਖ ਮਜ਼ਹਬ ਦੇ ਵਿੱਚ ਕਿਸੇ ਇਨਸਾਨ ਦੀ ਮੌਤ ਹੁੰਦੀ ਹੈ, ਉਦੋਂ ਉਹਦੀ ਜਿਹੜੀ ਕਿਰਿਆ ਕੀਤੀ ਜਾਂਦੀ ਹੈ, ਸਿੱਖ ਮਜ਼ਹਬ ਦੇ ਮੁਤਾਬਕ ਕੀਤੀ ਜਾਂਦੀ ਹੈ। ਅਸੀਂ ਫੁੱਲ ਪਾਉਂਦੇ ਹਾਂ, ਤੇਰ੍ਹਵਾਂ, ਪਤਾ ਨਹੀਂ ਕੀ ਕੁਛ ਕਰਦੇ ਹਾਂ, ਇਹ ਸੱਚਾਈ ਨਹੀਂ। ਜਦੋਂ ਸੰਸਕਾਰ ਹੁੰਦਾ, ਘੜੇ ਭੰਨੇ ਜਾਂਦੇ ਨੇ, ਪਤਾ ਨਹੀਂ ਕੀ ਕੁਛ ਪਖੰਡ ਕੀਤਾ ਜਾਂਦਾ। ਇਹ ਸਾਡਾ ਸੱਭਿਆਚਾਰ ਹੈ। ਇਹਦੇ ਨਾਲ ਹੋਰ ਜੋੜ ਦੇਣਾ, ਸ਼ਰਾਧ ਜਿਹੜੇ ਕੀਤੇ ਜਾਂਦੇ ਹੈ ਉਹ ਸਿੱਖ ਕੌਮ ਦੇ ਵਿੱਚ ਹੈ, ਉਹ ਹਿੰਦੂ ਕਮਿਊਨਿਟੀ ਦੇ ਹੈ, ਹਿੰਦੂ ਮਜ਼ਹਬ ਦੇ ਹੈ। ਬੜਾ ਕੁਝ ਹੋਰ ਪਖੰਡ ਹੈ ਜਿਹਦਾ ਸਾਡੇ ਨਾਲ ਸੰਬੰਧ ਨਹੀਂ। ਉਹ ਤਿਉਹਾਰਾਂ ਦੀ ਗੱਲ ਕਰ ਲਓ, ਦੀਵਾਲੀ ਸਾਡੀ ਹੈ, ਦੁਸਹਿਰਾ ਸਾਡਾ, ਝੱਕਰੀ ਦਾ ਵਰਤ, ਇਹ ਸਾਡੇ ਨੇ। ਕਰੂਏ ਦਾ ਵਰਤ, ਇਹ ਸਾਡੇ ਨੇ। ਇਹ ਤਾਂ ਸਾਡੇ ਸਿੱਖ ਕੌਮ ਦੇ ਵਿੱਚ ਸ਼ਰੇਆਮ ਅਸੀਂ ਕਰ ਰਹੇ ਹਾਂ। ਫਿਰ ਅਸੀਂ ਕਹਿੰਦੇ ਸਿੱਖ ਕੌਮ ਤਾਂ ਵੱਖਰੀ ਕੌਮ ਹੈ। ਇਹ ਕੌੜਾ ਸੱਚ ਹੈ। ਜੇ ਆਪਣੇ ਆਪ ਨੂੰ ਵੱਖਰਾ ਅਖਵਾਉਂਦੇ ਹੋ, ਫਿਰ ਛੱਡੋ ਸਭ ਕੁਝ। ਤੁਸੀਂ ਤੇ ਯਾਰ ਦੀਵਾਲੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਰਿਹਾਈ ਦੇ ਨਾਲ ਜੋੜ ਦਿੱਤਾ। ਕੋਈ ਮੇਲ ਖਾਂਦੀਆਂ ਨੇ ਚੀਜ਼ਾਂ? ਚਲੋ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਤੁਸੀਂ ਦੋ ਚੀਜ਼ਾਂ ਕਰ ਰਹੇ ਹੋ, ਮੱਸਿਆ, ਸੰਗਰਾਂਦ। ਕੀ ਹੈ ਜੀ ਇਹ? ਇਹ ਸਾਡੇ ਨੇ। ਸੰਗਰਾਂਦ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਦਿਖਾਓ। ਤੇ ਹਰ ਮਹੀਨੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਹੁੰਦੀ ਹੈ, ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ ਹੈ ਜੀ, ਮਾਘੀ ਦਾ ਦਿਹਾੜਾ ਹੈ ਜੀ। ਸਾਡੇ ਨਾਲ ਇਹ ਦਿਹਾੜੇ ਸੰਬੰਧਿਤ ਰੱਖਦੇ ਆ, ਅਸੀਂ ਕਰ ਰਹੇ ਹਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਮੱਸਿਆ ਦੇ ਨਾਲ, ਸੰਗਰਾਂਦ ਦੇ ਨਾਲ ਸਾਡਾ ਕੀ ਲੈਣਾ ਦੇਣਾ? ਫਿਰ ਅਸੀਂ ਵੱਖਰੀ ਕੌਮ ਹਾਂ। ਜਿਹੜੇ ਕਹਿੰਦੇ ਨੇ ਨਾ ਕਿ ਸਿੱਖ ਹਿੰਦੂਆਂ ਵਿੱਚੋਂ ਪੈਦਾ ਹੋਏ ਨੇ, ਜਿਵੇਂ ਸਿੱਖਾਂ ਨੂੰ ਕੇਸਾਂ ਧਾਰੀ ਹਿੰਦੂ ਲਿਖਿਆ ਗਿਆ, ਕੁਛ ਨਾ ਕੁਝ ਸੱਚਾਈ ਹੈ। ਅਸੀਂ ਉਹਨਾਂ ਦੇ ਸਿਧਾਂਤ ਕਹਿ ਲਈਏ ਮੰਨੀ ਬੈਠੇ ਹਾਂ, ਉਹਨਾਂ ਦੇ ਸਿਧਾਂਤ ਸਾਡੇ ਘਰਾਂ ਦੇ ਵਿੱਚ ਲਾਗੂ ਨੇ, ਤਾਂ ਕਰਕੇ ਸਾਨੂੰ ਕਿਹਾ ਜਾਂਦਾ ਹੈ। ਜੇ ਅਸੀਂ ਵਾਕਈ ਕਹਿੰਦੇ ਹਾਂ ਕਿ ਸਿੱਖ ਕੌਮ ਵੱਖਰੀ ਕੌਮ ਹੈ, ਤਾਂ ਫਿਰ ਜਿਹੜੇ ਸਾਡੇ ਵੱਖਰੇ ਸਿਧਾਂਤ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੇ ਨੇ, ਉਹਨਾਂ 'ਤੇ ਪਹਿਰਾ ਦਈਏ। ਪਤਾ ਲੱਗੇ ਅਗਲੇ ਨੂੰ ਵੀ ਸਿੱਖ ਵੱਖਰੇ ਕਿਵੇਂ ਨੇ। ਹੁਣ ਇਹ ਜਿਹੜੀਆਂ ਗੱਲਾਂ ਕਹੀਆਂ ਨੇ ਬੜੀਆਂ ਕੌੜੀਆਂ ਨੇ। ਜਿਹੜੇ ਸਾਡੇ ਪੱਗਾਂ ਬੰਨ੍ਹ ਕੇ ਕਬਰਾਂ 'ਤੇ ਜਾਂਦੇ ਨੇ, ਇਹ ਕੀ ਹੈ? ਇਹ ਕੀ ਹੈ? ਕੋਈ ਦੱਸੂਗਾ? ਅਸੀਂ ਈਸਾਈਆਂ ਦੇ ਸਿਧਾਂਤ ਵੀ ਆਪਣੇ ਘਰਾਂ ਵਿੱਚ ਲੈ ਆਏ, ਮੁਸਲਮ ਦੇ ਵੀ ਲੈ ਆਏ, ਹਿੰਦੂਆਂ ਦੇ ਵੀ ਲੈ ਆਏ। ਸਾਡੇ ਆਪਣੇ ਤਾਂ ਹੈ ਹੀ ਨਹੀਂ, ਆਪਣੇ ਤਾਂ ਅਸੀਂ ਸੜ ਚੁੱਕੇ ਹਾਂ। ਜੇ ਗੱਲਾਂ ਝੂਠ ਨੇ ਤਾਂ ਦੱਸ ਦਿਓ। ਸਿੱਖ ਰਹਿਤ ਮਰਿਆਦਾ ਪੜ੍ਹ ਕੇ ਦੇਖ ਲਓ, ਫਿਰ ਗੱਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।